ਠੀਕ ਆ, ਵੈਸੇ ਸੂਰਜ ਕਰਕੇ ਯਾਰ ਥੋੜਾ ਜਿਹਾ ਪ੍ਰੋਬਲਮ ਪੈਂਦੀ ਆ। ਤੇ ਤੁਸੀਂ ਇੱਥੇ ਆ ਜਾਓ ਜਦੋਂ ਮਰਜ਼ੀ, ਹਨਾ। ਤੇਰੀ ਦੇ ਪੰਪ ਦੇ ਸਾਹਮਣੇ ਆ, ਜੀਰਾ ਰੋਡ ਫਿਰੋਜ਼ਪੁਰ ਨੂੰ ਜਿਹੜਾ ਜਾਂਦਾ, ਜੀਰੇ ਤੋਂ ਫਿਰੋਜ਼ਪੁਰ ਨੂੰ, ਏਰੀਆ ਪੰਪ ਦੇ ਸਾਹਮਣੇ ਆ ਇਹ। ਤੇ ਜਦੋਂ ਮਰਜ਼ੀ ਵੀਰੇ ਆਣ ਕੇ ਤੁਸੀਂ ਇੱਥੇ ਨਾ ਛੋਟੇ ਤੋਂ ਮੰਨ ਲਓ ਲੈ ਕੇ ਛੋਟਾ ਮੋਟਾ ਫੰਕਸ਼ਨ ਕਰਨਾ ਹੋਵੇ ਤੇ ਆਪਾਂ ਇੱਥੇ ਕਰ ਸਕਦੇ ਹਾਂ ਵੀਰੇ ਜਦੋਂ ਮਰਜ਼ੀ। ਤੇ ਬਹੁਤ ਵਧੀਆ ਸਿਸਟਮ ਬਾਈ ਦਾ ਬਣਾਇਆ ਹੈ। ਤੇ ਅਸੀਂ ਇੱਧਰ ਹੱਟ ਬਣੇ ਆਪਣੇ, ਦੇਖੋ ਬਾਈ। ਤੇ ਦੂਸਰੇ ਨੰਬਰ ਤੇ
ਮੈਂ ਕੀ ਨਾ ਬਾਈ।
ਹਾਂਜੀ।
ਚੈੱਕ ਕਰ ਲਾ।
ਲਓ ਬਾਈ, ਦੇਖੋ ਵਿਊ, ਦੇਖੋ ਵਿਊ ਬਹੁਤ ਕਾਇਮ ਆ ਬਾਈ ਅੰਦਰ। ਬਹੁਤ ਵਧੀਆ ਸਿਸਟਮ ਬਾਈ ਉਹਨਾਂ ਨੇ ਬਣਾਇਆ ਯਾਰ। ਤੁਸੀਂ ਨਾ ਮੀਟਿੰਗ ਵਗੈਰਾ, ਛੋਟੀ ਮੋਟੀ ਮੀਟਿੰਗ ਕਰਨੀ ਹੋਵੇ ਤੇ ਆਪਾਂ ਬਾਈ ਇੱਥੇ ਆ ਸਕਦੇ ਆ, ਪੂਰੀ ਪ੍ਰੋਫੈਸ਼ਨਲ ਤਰੀਕੇ ਨਾਲ। ਵਧੀਆ ਚੀਜ਼ ਹੱਟ ਬਣੇ ਜਿਹੜੇ ਹਨਾ, ਠੀਕ ਹੈ ਜੀ। ਬਾਕੀ ਇੱਧਰ ਵੀ ਠੀਕ ਹੈ ਜੀ। ਤੇ ਤੁਸੀਂ ਇੱਧਰ ਮਗਰ ਬੈਕ ਸਾਈਡ ਵੀ ਬਹਿ ਸਕਦੇ ਹੋ। ਇੱਧਰ ਮਗਰ ਵੀ ਵਧੀਆ ਬਣਿਆ ਅੰਦਰ ਬਹਿ ਕੇ ਨਾ ਛੋਟਾ ਮੋਟਾ ਫੰਕਸ਼ਨ ਆਪਾਂ ਜਿੱਦਾਂ ਦਾ ਮਰਜ਼ੀ ਕਰ ਸਕਦੇ ਹਾਂ। ਖੁੱਲਾ ਵੇਖੋ ਨਾਲੇ ਵਿਊ, ਖੇਤ ਚਾਰੇ ਬੰਨੇ ਵਧੀਆ ਵਿਊ ਬਣਿਆ ਹੋਇਆ ਵਾ। ਇਹ ਫਿਰੋਜ਼ਪੁਰ ਜੀਰਾ ਰੋਡ ਦੇ ਉੱਪਰ ਬਈ ਜੋ ਇਹ ਰੈਸਟੋਰੈਂਟ ਆ, ਠੀਕ ਆ ਜੀ। ਤੁਸੀਂ ਲੰਘਦੇ ਟੱਪਦੇ ਇੱਥੇ ਖੜਿਆ ਕਰੋ ਬਾਈ, ਬਹੁਤ ਵਧੀਆ, ਬਹੁਤ ਵਧੀਆ ਮਤਲਬ ਖਾਣ ਪੀਣ ਨੂੰ ਮਿਲਦਾ ਇਹਨਾਂ ਤੋਂ।